ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਨੂੰ ਨਵਾਂ ਸਾਲ ਆ ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਕਰੇ, ਧੰਨ ਗੁਰੂ ਰਾਮਦਾਸ ਜੀ ਸਾਰਿਆਂ ਦੇ ਉੱਪਰ 2025 ਆਉਣ ਵਾਲਾ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਸਭ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਅੱਜ ਆਪਾਂ ਗੱਲਾਂ ਹੀ ਕਰਨੀਆਂ ਤੇ ਇਸ ਲਈ ਗੱਲ ਕਰਦੇ ਹਾਂ ਵੀ ਜਿਹੜਾ 2025 ਸਾਲ ਆਉਣਾ ਆ ਤੇ ਇਹਦੇ ਵਿੱਚ ਆਪਾਂ ਸਾਰਿਆਂ ਨੇ, ਕਿਸੇ ਨੇ ਵੀ ਕੋਈ ਵੀ ਦਿਮਾਗ 'ਤੇ ਓਵਰਬਰਡਨ ਨਹੀਂ ਪਾਉਣਾ, ਕਿਉਂਕਿ ਇਹਦੇ ਨਾਲ ਆਪਾਂ ਬਹੁਤ ਸਾਰੀਆਂ ਦਵਾਈਆਂ ਖਾਂਦੇ ਹਾਂ ਅਤੇ ਫਿਰ ਹੋਰ ਬਿਮਾਰੀਆਂ ਜਨਮ ਲੈਂਦੀਆਂ। ਅਤੇ ਇਸ ਕਰਕੇ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਘਰ ਆ ਅਤੇ ਦਿਮਾਗ 'ਤੇ ਕਦੀ ਵੀ ਓਵਰਬਰਡਨ ਨਾ ਪਾਇਆ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਅਤੇ ਕੋਈ ਗੱਲ ਨਹੀਂ, ਜਿਸ ਤਰ੍ਹਾਂ ਜੋ ਵਾਹਿਗੁਰੂ ਨੇ ਲਿਖਿਆ ਹੁੰਦਾ ਉਹ ਉਸੇ ਤਰ੍ਹਾਂ ਹੀ ਹੁੰਦਾ ਆ। ਅਤੇ ਜੇ ਆਪਾਂ ਉਹੀ ਗੱਲਾਂ ਵਾਰ-ਵਾਰ ਕਰੀ ਜਾਵਾਂਗੇ, ਕਰੀ ਜਾਵਾਂਗੇ, ਤਾਂ ਫਿਰ ਆਪਣਾ ਇਹ ਹੁੰਦਾ ਵਾ ਵੀ ਆਪਣੇ ਨਾ ਦਿਮਾਗ ਦੇ ਵਿੱਚ ਨੈਗੇਟਿਵ ਸੋਚ ਆਉਣ ਲੱਗ ਜਾਂਦੀ ਆ ਵੀ ਹਾਏ, ਮੇਰੇ ਨਾਲ ਇੱਦਾਂ ਕਿਉਂ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਜੇ ਆਪਾਂ ਇਸੇ ਚੀਜ਼ ਨੂੰ ਵਾਰ-ਵਾਰ ਸੋਚੀ ਜਾਵਾਂਗੇ ਤਾਂ ਫਿਰ ਆਪਾਂ ਸਰੀਰਕ ਪੱਖੋਂ ਕਮਜ਼ੋਰ ਵੀ ਹੋਵਾਂਗੇ ਅਤੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪਵੇਗਾ। ਸੋ ਕੋਈ ਗੱਲ ਨਹੀਂ, ਜੇ ਗਰੀਬੀ ਹੈ ਤਾਂ ਵੀ ਕੋਈ ਗੱਲ ਨਹੀਂ, ਅਤੇ ਜੇ ਵਾਹਿਗੁਰੂ ਨੇ ਥੋੜ੍ਹਾ ਜਿਹਾ ਵੱਧ ਦਿੱਤਾ ਹੋਇਆ ਆ, ਤੁਹਾਡਾ ਭਾਂਡਾ ਥੋੜ੍ਹਾ ਜਿਹਾ ਜ਼ਿਆਦਾ ਭਰ ਗਿਆ ਆ, ਅਤੇ ਤਾਂ ਵੀ ਕੋਈ ਗੱਲ ਨਹੀਂ, ਜ਼ਿਆਦਾ ਉਹਦੇ ਵਿੱਚ ਤੁਸੀਂ ਜ਼ਿਆਦਾ ਵੀ ਖੁਸ਼ ਨਾ ਹੋਵੋ, ਕਿਉਂਕਿ ਇਹ ਵਾਹਿਗੁਰੂ ਦੀ ਦਾਤ ਆ, ਦੇਣ ਵਾਲਾ ਵੀ ਉਹ ਆ ਅਤੇ ਖੋਹਣ ਵਾਲਾ ਵੀ ਉਹ ਆ। ਕਦੋਂ ਕਿਸ ਵੇਲੇ ਕੀ ਹੋ ਜਾਵੇ, ਇਹ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਸੋ ਇਸ ਕਰਕੇ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਵੀ ਪਰਮਾਤਮਾ ਕਰੇ ਇਹ ਜਿਹੜਾ ਆਉਣ ਵਾਲਾ 2025 ਸਾਲ ਆ, ਆਪਣੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਕਦੀ ਵੀ ਕਿਸੇ ਲਈ ਬੁਰਾ ਨਾ ਸੋਚਿਓ, ਕਦੀ ਵੀ ਕਿਸੇ ਦਾ ਬੁਰਾ ਨਾ ਕਰਿਓ, ਕਦੀ ਵੀ ਕਿਸੇ ਦਾ ਹੱਕ ਨਾ ਮਾਰਿਓ, ਕਦੀ ਵੀ ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਕੋਸ਼ਿਸ਼ ਨਾ ਕਰਿਓ ਕਿ ਜਿਹਦੇ ਨਾਲ ਅਗਲੇ ਦਾ ਹਿਰਦਾ ਦੁਖੇ, ਕਿਉਂਕਿ ਜਦੋਂ ਇਹ ਗੱਲਾਂ ਹੋ ਜਾਂਦੀਆਂ ਤਾਂ ਫਿਰ ਆਪਾਂ ਮਾਨਸਿਕ ਤੌਰ 'ਤੇ ਟੁੱਟ ਜਾਂਦੇ ਹਾਂ ਅੰਦਰੋਂ ਵੀ ਹਾਂ, ਇਹ ਮੇਰੇ ਨਾਲ ਕਿਉਂ ਹੋਇਆ। ਜੇ ਤੁਹਾਨੂੰ ਕਿਸੇ ਨੇ ਕੋਈ ਗੱਲ ਕਹੀ ਆ ਨਾ, ਤਾਂ ਕੋਈ ਗੱਲ ਨਹੀਂ, ਉਹ ਤੁਸੀਂ ਇੱਕ ਪੇਜ 'ਤੇ ਲਿਖ ਕੇ ਅਤੇ ਡੱਬੀ ਤੀਲਾਂ ਵਾਲੀ, ਜਿਹਨੂੰ ਆਪਾਂ ਮਾਚਿਸ ਕਹਿੰਦੇ ਹਾਂ, ਫੜੋ ਅਤੇ ਉਹਨੂੰ ਬਾਹਰ ਰੱਖ ਕੇ ਫੂਕ ਦਿਓ ਬਈ ਮੈਨੂੰ ਨਹੀਂ ਪਤਾ ਤੂੰ ਮੈਨੂੰ ਕੀ ਕਿਹਾ ਸੀ ਅਤੇ ਮੈਂ ਨਹੀਂ ਕਿਸੇ ਵੀ ਗੱਲ ਦਾ ਬੋਝ ਆਪਣੇ ਦਿਮਾਗ 'ਤੇ ਪਾਉਣਾ। ਅਤੇ ਫਿਰ ਜਿਹੜੀ ਆਪਣੀ ਜ਼ਿੰਦਗੀ ਆ ਨਾ, ਉਹ ਵਧੀਆ ਤਰੀਕੇ ਦੇ ਨਾਲ ਚੱਲੂਗੀ। ਮੇਰੀ ਉਮਰ ਹੈਗੀ ਆ 62 ਸਾਲ ਅਤੇ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਹੀ ਅੱਜ ਤੁਹਾਡੇ ਨਾਲ ਸਾਂਝੇ ਕੀਤੇ ਆ। ਅਤੇ ਸੋ ਮੇਰੀਆਂ ਬਸ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਸਿੱਧ ਪੱਧਰੀਆਂ, ਜਿਵੇਂ ਪਿੰਡਾਂ ਦੇ ਲੋਕ ਹੁੰਦੇ ਆ। ਅਸੀਂ ਹੁਣ ਤਾਂ ਵੈਸੇ ਸ਼ਹਿਰ 'ਚ ਆ ਗਏ ਹਾਂ ਬੱਚਿਆਂ ਦੇ ਕੋਲ, ਅਤੇ ਵੈਸੇ ਸਾਰੀ ਉਮਰ ਅਸੀਂ ਪਿੰਡ 'ਚ ਹੀ ਰਹੇ ਹਾਂ ਅਤੇ ਇੱਥੇ ਵੀ ਅਸੀਂ ਆਪਣਾ ਮਾਹੌਲ ਜਿਹੜਾ ਉਹ ਪੇਂਡੂ ਮਾਹੌਲ ਹੀ ਰੱਖਦੇ ਹਾਂ, ਬਿਲਕੁਲ ਸਿੱਧਾ ਸਾਦਾ ਸਿੱਧ ਪੱਧਰਾ। ਅਤੇ ਵੈਸੇ ਮੈਂ 26 ਸਾਲ ਸਕੂਲ ਵਿੱਚ ਪੜ੍ਹਾਉਣ ਦੀ ਸੇਵਾ ਵੀ ਕੀਤੀ ਆ। ਬੜੀਆਂ ਜ਼ਿੰਦਗੀ ਦੀਆਂ ਖੱਟੀਆਂ ਮਿੱਠੀਆਂ ਯਾਦਾਂ, ਕੁਛ ਕੌੜੀਆਂ ਮਿੱਠੀਆਂ ਯਾਦਾਂ, ਇਹ ਆਪਣੀ ਜ਼ਿੰਦਗੀ ਦੇ ਵਿੱਚ ਨਾਲ ਨਾਲ ਹੀ ਚੱਲਦੀਆਂ ਰਹਿੰਦੀਆਂ ਆ। ਅਤੇ ਜ਼ਿੰਦਗੀ ਦੇ ਵਿੱਚ ਕਦੀ ਵੀ ਘਬਰਾਇਓ ਨਾ, ਕੁਛ ਨਹੀਂ ਹੁੰਦਾ। ਵਾਹਿਗੁਰੂ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰਦਾ। ਆਪਣੀ ਸੋਚ ਨੂੰ ਨਾ ਤੁਸੀਂ ਵਧੀਆ ਲੈ ਕੇ ਚੱਲੋ। ਜਿਹੜੇ ਤੁਹਾਡੇ ਪੁਰਾਣੇ ਵਿਦਿਆਰਥੀ ਨੇ, ਜਿਹੜੇ ਤੁਹਾਡੇ ਮਤਲਬ ਕਿ ਰਿਸ਼ਤੇਦਾਰ ਨੇ, ਸਾਰਿਆਂ ਨੂੰ ਜੋੜ ਕੇ ਰੱਖੋ। ਸਾਰੇ ਰਿਸ਼ਤੇ ਵੀ ਜ਼ਰੂਰੀ ਹੁੰਦੇ ਆ ਅਤੇ ਸਾਰੇ ਜਿਹੜੇ ਆਪਣੇ ਪੁਰਾਣੇ ਸਟੂਡੈਂਟ ਹੁੰਦੇ ਆ, ਉਹਨਾਂ ਦੇ ਨਾਲ ਵੀ ਆਪਾਂ ਨੂੰ ਨਾ ਬੜੀ ਪੋਜ਼ੀਟਿਵ ਰਹਿੰਦੇ ਹਾਂ ਆਪਾਂ ਵੀ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੇਰੀ ਹੁਣੇ ਹੁਣੇ ਇੱਕ ਸਟੂਡੈਂਟ ਦਾ ਵੀ ਮੈਨੂੰ ਫੋਨ ਆਇਆ ਸੀਗਾ, ਉਹਨਾਂ ਨੇ ਮੈਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਅਤੇ ਬੜਾ ਵਧੀਆ ਲੱਗਦਾ ਜਦੋਂ ਆਪਾਂ ਕਿਸੇ ਦੇ ਨਾਲ ਮੇਲ ਮਿਲਾਪ ਰੱਖਦੇ ਹਾਂ, ਬਹੁਤ ਹੀ ਵਧੀਆ ਲੱਗਦਾ। ਅਤੇ ਸੋ ਮੇਰੇ ਪਿਆਰੇ ਬੱਚਿਓ, ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ, ਕਿਸੇ ਦੇ ਨਾਲ ਵੀ ਲੜਨਾ ਝਗੜਨਾ ਨਹੀਂ ਗਾ ਅਤੇ ਬਹੁਤ ਵੱਡੇ ਸਬਰ ਨਾਲ ਰਹਿਣਾ ਆ। ਸਭ ਤੋਂ ਵੱਡੀ ਗੱਲ ਵੀ ਸਬਰ ਨਾਲ ਰਹਿਣਾ ਆ, ਕਿਉਂਕਿ ਜਿੰਨੀ ਸਬਰ ਵਿੱਚ ਤਾਕਤ ਆ ਨਾ, ਇੰਨੀ ਕਿਸੇ ਵੀ ਚੀਜ਼ ਵਿੱਚ ਤਾਕਤ ਨਹੀਂ ਹੈਗੀ। ਜੇ ਆਪਣੇ ਕੋਲ ਸਬਰ ਆ ਤਾਂ ਫਿਰ ਆਪਾਂ ਰੁੱਖੀ ਸੁੱਖੀ ਜਿਹੜੀ ਰੋਟੀ ਹੁੰਦੀ ਆ, ਉਹਦੇ 'ਤੇ ਜੇ ਆਪਾਂ ਲੂਣ ਭੁੱਕ ਕੇ ਵੀ ਖਾ ਲਿਆ ਨਾ, ਤਾਂ ਆਪਾਂ ਨੂੰ ਉਹ ਵੀ ਬੜੀ ਵਧੀਆ ਲੱਗਣੀ ਆ। ਅਤੇ ਮੈਂ ਤੁਹਾਡੇ ਨਾਲ ਯੂਟਿਊਬ 'ਤੇ ਇਸੇ ਕਰਕੇ ਇੱਕ ਚੈਨਲ ਬਣਾਇਆ। ਵੈਸੇ ਮੈਨੂੰ ਕੋਈ ਉਂਝ ਨਹੀਂ ਸੀਗਾ ਵੀ ਮੈਂ ਕੋਈ ਵੀਡੀਓ ਬਣਾਵਾਂ ਜਾਂ ਕਿਵੇਂ। ਮੇਰਾ ਵੀਡੀਓ ਬਣਾਉਣ ਦਾ ਨਾ ਮਕਸਦ ਹੀ ਇਹ ਆ ਕਿ ਮੈਂ ਆਪਣੇ ਪੁਰਾਣੇ ਵਿਦਿਆਰਥੀਆਂ ਨਾਲ ਅਤੇ ਸਾਰਿਆਂ ਨਾਲ ਅਟੈਚ ਰਵਾਂ, ਅਤੇ ਇਸ ਕਰਕੇ ਅਤੇ PIND WALE BHAINJI channel ਆ, ਅਤੇ ਉਹ ਵੀ ਤੁਹਾਨੂੰ ਜੇ ਚੰਗਾ ਲੱਗਿਆ ਤਾਂ ਤੁਸੀਂ ਉਹਨੂੰ ਸਬਸਕ੍ਰਾਈਬ ਕਰ ਲਿਓ ਅਤੇ ਅੱਗੇ ਤੋਂ ਅੱਗੇ ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਵੈਸੇ ਮੈਂ ਉਹਦੇ 'ਤੇ ਖਾਣ ਪੀਣ ਵਾਲੀਆਂ ਵੀਡੀਓ ਜਾਂ ਗੱਲਾਂ 'ਚੋਂ ਗੱਲ ਕਰਿਆ ਕਰਾਂਗੇ ਆਪਾਂ, ਕੋਈ ਪੁਰਾਣੀਆਂ ਯਾਦਾਂ ਸ਼ੇਅਰ ਕਰਿਆ ਕਰਾਂਗੇ ਜੋ ਸਕੂਲ ਵਿੱਚ ਜਾਂ ਅਸੀਂ ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਉਹ ਟਾਈਮ ਵੀ ਬੜਾ ਵਧੀਆ ਸੀਗਾ ਵੀ ਅਸੀਂ ਕਿਵੇਂ ਮਤਲਬ ਕਿੰਨਾ ਸੰਘਰਸ਼ ਕਰਕੇ ਪੜ੍ਹੇ ਹਾਂ, ਉਹ ਵੀ ਬੱਚਿਆਂ ਨਾਲ ਯਾਦਾਂ ਸਾਂਝੀਆਂ ਕਰਦੇ ਰਵਾਂਗੇ। ਸੋ ਪਿਆਰੇ ਬੱਚਿਓ, ਇਹ ਆਉਣ ਵਾਲਾ ਸਾਲ ਤੁਹਾਡੇ ਲਈ ਢੇਰ ਖੁਸ਼ੀਆਂ ਲੈ ਕੇ ਆਵੇ। ਜਿਹੜੇ ਸਾਡੇ ਕੋਲ ਪੜ੍ਹੇ ਹੋਏ ਬੱਚੇ ਬਾਹਰ ਦੇਸਾਂ ਪਰਦੇਸਾਂ ਦੇ ਵਿੱਚ ਬੈਠੇ ਨੇ, ਬਹੁਤ ਸੋਹਣੀਆਂ ਨੌਕਰੀਆਂ ਜੋਬਾਂ ਕਰ ਰਹੇ ਨੇ, ਪਰਮਾਤਮਾ ਉਹਨਾਂ ਨੂੰ ਵੀ ਤਰੱਕੀਆਂ ਦੇਵੇ। ਅਤੇ ਸੋ ਨਿੱਕੇ ਬੱਚਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਬਾਕੀ ਸਾਰਿਆਂ ਨੂੰ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਤੇ ਬਸ ਮੇਰੀ ਇਹੀ ਅਰਦਾਸ ਕਰਦੀ ਮੈਂ ਪਰਮਾਤਮਾ ਅੱਗੇ ਵੀ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਬਿਲਕੁਲ ਵੀ ਨਵੇਂ ਸਾਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਨਹੀਂ ਲੈਣੀ, ਕੋਈ ਵੀ ਦਿਮਾਗ 'ਤੇ ਬਰਡਨ ਨਾ ਪਾਇਓ ਤੇ ਡਿਪਰੈਸ਼ਨ ਵਿੱਚ ਨਾ ਜਾਇਓ, ਕਿਉਂਕਿ ਇਹ ਜੇ ਆਪਣਾ ਸਰੀਰ ਤੰਦਰੁਸਤ ਆ ਨਾ, ਤੇ ਆਪਾਂ ਕਿਸੇ ਵੀ ਗੱਲ ਦਾ ਮੁਕਾਬਲਾ ਕਰ ਸਕਦੇ ਹਾਂ। ਕਹਿਣ ਤੋਂ ਭਾਵ ਵੀ ਹਰ ਲੜਾਈ ਲੜ ਸਕਦੇ ਹਾਂ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਵੀ ਜੇ ਦੁੱਖ ਸੁੱਖ ਤਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਦੁੱਖ ਸੁੱਖ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਆ, ਵੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਤੂਫਾਨ ਵੀ ਆਉਂਦੇ ਨੇ, ਜਿਨ੍ਹਾਂ ਦੇ ਨਾਲ ਸਾਨੂੰ ਚਟਾਨ ਵਾਂਗੂ ਖੜ੍ਹਨਾ ਪੈਂਦਾ ਆ ਤੇ ਖੜ੍ਹਦੇ ਵੀ ਰਹੇ ਆ। ਮੈਂ 62 ਸਾਲ ਦੀ ਜ਼ਿੰਦਗੀ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਦੀ ਰਹੂੰਗੀ ਮੇਰੇ ਪਿਆਰੇ ਬੱਚਿਓ। ਤੇ ਤੁਹਾਨੂੰ ਸਤਿ ਸ੍ਰੀ ਅਕਾਲ ਤੇ ਪਿਆਰ ਭਰੀ ਅਸੀਸ, ਤੇ ਤੁਸੀਂ ਸਾਰੇ ਇਸ ਅਸੀਸ ਨੂੰ ਪ੍ਰਵਾਨ ਕਰਿਓ। ਤੇ ਕੋਈ ਵੀ ਗੱਲ ਹੋਵੇ ਤੁਸੀਂ ਮੇਰੇ ਨਾਲ ਸ਼ੇਅਰ ਕਰਦੇ ਹੋ, ਮੈਨੂੰ ਬਹੁਤ ਹੀ ਚੰਗਾ ਲੱਗਦਾ। ਜਦੋਂ ਵੀ ਤੁਸੀਂ ਮੇਰੇ ਨਾਲ ਕੋਈ ਗੱਲ ਸ਼ੇਅਰ ਕਰਦੇ ਹੋ ਨਾ, ਤੇ ਮੈਨੂੰ ਬੜਾ ਹੀ ਜ਼ਿਆਦਾ ਵਧੀਆ ਲੱਗਦਾ। ਤੁਹਾਨੂੰ ਵੀ ਪਤਾ ਹੈ ਕਿ ਆਪਾਂ ਜਦੋਂ ਸਕੂਲ ਵਿੱਚ ਪੜ੍ਹਦੇ ਸੀ, ਪੜ੍ਹਾਉਂਦੇ ਸੀ, ਤੇ ਆਪਾਂ ਸਾਰਿਆਂ ਨਾਲ ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਹੀ ਰਹਿੰਦੇ ਸੀਗੇ। ਤੇ ਸੋ ਉਹਨਾਂ ਯਾਦਾਂ ਨੂੰ ਤਾਜ਼ਾ ਕਰਨ ਲਈ ਹੀ ਮੈਂ ਇਹ ਚੈਨਲ ਬਣਾਇਆ ਵਾ ਤੇ ਵੀਡੀਓ ਪਾਉਂਦੀ ਰਹਾਂਗੀ, ਤੁਹਾਨੂੰ ਵਧੀਆ ਵਧੀਆ ਖਾਣੇ ਬਣਾ ਕੇ ਦਿਖਾਉਂਦੀ ਰਹਾਂਗੀ, ਸਿਖਾਉਂਦੀ ਰਹਾਂਗੀ ਤੇ ਨਾਲ ਖਵਾਉਂਦੀ ਰਹਾਂਗੀ। ਧੰਨਵਾਦ ਜੀ।